ਜਿਤਨਾ ਇਤਿਹਾਸ ਹੈ, ਜਿੰਨੀ ਗੁਰੂ ਬਾਬੇ ਦੀ ਬਾਣੀ ਹੈ, ਉਸ ਬਾਣੀ ਨਾਲ ਆਪਾਂ ਜੁੜਦੇ ਹਾਂ ਤੇ ਪਤਾ ਲੱਗਦਾ ਹੈ ਕਿ ਦਾਤਾਰ ਸਾਹਿਬ ਜੀ ਮਹਾਰਾਜ ਜੀ ਦੇ ਕਰਕੇ ਜਗ੍ਹਾ ਨੂੰ ਮਾਣ ਮਿਲਿਆ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਉਹ ਬੋਲ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਾਵਨ ਅੰਮ੍ਰਿਤ ਬਾਣੀ, ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਮ੍ਰਿਤ ਬਚਨ ਆਪਾਂ ਪੜ੍ਹਦੇ ਹਾਂ। ਦਾਤਾਰ ਸਾਹਿਬ ਰਹਿਮਤਾਂ ਕਰਦੇ ਹਨ, ਸਾ ਧਰਤ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਉਹ ਜਗ੍ਹਾ ਧੰਨਤਾ ਦੇ ਯੋਗ ਹੋ ਗਈ ਜਿਸ ਜਗ੍ਹਾ ਉੱਤੇ ਸਤਿਗੁਰਾਂ ਦੇ ਮੁਕੱਦਸ ਚਰਨ ਪਏ। ਤੇ ਬੇਨਤੀ ਗੁਰਮੁਖੋ ਇੱਕ ਛੋਟੀ ਜਿਹੀ ਇਹ ਵੀ ਹੈ, ਜਿਤਨਾ ਇਤਿਹਾਸ ਹੈ, ਜਿੰਨੀ ਗੁਰੂ ਬਾਬੇ ਦੀ ਬਾਣੀ ਹੈ, ਉਸ ਬਾਣੀ ਨਾਲ ਆਪਾਂ ਜੁੜਦੇ ਹਾਂ ਤੇ ਪਤਾ ਲੱਗਦਾ ਹੈ ਕਿ ਦਾਤਾਰ ਸਾਹਿਬ ਜੀ ਮਹਾਰਾਜ ਜੀ ਦੇ ਕਰਕੇ ਜਗ੍ਹਾ ਨੂੰ ਮਾਣ ਮਿਲਿਆ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਉਹ ਬੋਲ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਜਿਸ ਜਗ੍ਹਾ ਤੇ ਮੁਕੱਦਸ ਚਰਨ ਪੈ ਗਏ ਉਹ ਜਗ੍ਹਾ ਪੂਜਣ ਯੋਗ ਹੋਈ। ਪਰ ਉੱਥੇ ਨਾਲ ਇੱਕ ਛੋਟੀ ਜਿਹੀ ਬੇਨਤੀ ਇਹ ਵੀ ਕਰਾਂ, ਅੱਜ ਦੇ ਸਮੇਂ ਦੇ ਵਿੱਚ ਕਿਸੇ ਵੇਲੇ ਇਉਂ ਪ੍ਰਤੀਤ ਹੁੰਦਾ, ਜੇ ਮੁਆਫੀ ਮੈਂ ਪਹਿਲਾਂ ਮੰਗ ਲਵਾਂ, ਕਿ ਕਿਸੇ ਵੇਲੇ ਜਗ੍ਹਾ ਦੇ ਕਰਕੇ ਗੁਰੂ ਨੂੰ ਮਾਣ ਮਿਲਦਾ ਪਿਆ ਹੈ। ਫਿਰ ਬੇਨਤੀ, ਪੁਰਾਣਾ ਇਤਿਹਾਸ ਜਿੰਨਾ ਗੁਰ ਇਤਿਹਾਸ ਹੈ, ਗੁਰੂ ਦੇ ਕਰਕੇ ਜਗ੍ਹਾ ਨੂੰ ਮਾਣ ਮਿਲਿਆ ਸੀ, ਜਗ੍ਹਾ ਪੂਜਣ ਯੋਗ ਹੋਈ। ਪਰ ਅੱਜ ਜਗ੍ਹਾ ਦੇ ਕਰਕੇ, ਸਥਾਨ ਦੇ ਕਰਕੇ ਗੁਰੂ ਨੂੰ ਮਾਣ ਮਿਲਦਾ ਪਿਆ ਹੈ। ਉਹੀ ਗੁਰਤਾ ਗੱਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਮ੍ਰਿਤ ਬਚਨ, ਜਿਹੜੇ ਇੱਕ ਪਿੰਡ ਕਸਬੇ ਦੇ ਗੁਰੂ ਘਰ ਦੇ ਵਿੱਚ ਵੀ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਸ਼ਹਿਰ ਵਿੱਚ ਵੀ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਮਾਫ ਕਰਿਆ ਜੇ, ਬਹੁਤੀ ਥਾਈਂ ਗੁਰੂ ਕੇ ਵਜ਼ੀਰ ਆਪ ਹੀ ਇੱਕ ਹੱਥ ਨਾਲ ਪਾਵਨ ਸਰੂਪ ਮਹਾਰਾਜ ਜੀ ਦਾ, ਦੂਜੇ ਹੱਥ ਨਾਲ ਚੌਰ ਸਾਹਿਬ ਕਰਕੇ ਪ੍ਰਕਾਸ਼ ਕਰਦੇ ਨੇ। ਤੇ ਕਈ ਸਥਾਨ ਇਸ ਤਰ੍ਹਾਂ ਦੇ ਜਿਨ੍ਹਾਂ ਅਸਥਾਨਾਂ ਉੱਤੇ ਵੇਖੋ ਬਾਣੀ ਉਹੀ ਹੈ, ਪਰ ਸੰਗਤਾਂ ਆਪਸ ਵਿੱਚ ਖਹਿਬਾਜ਼ੀ ਕਰਦੀਆਂ ਪਈਆਂ ਨੇ, ਇੱਕ ਦੂਜੇ ਨੂੰ ਧੱਕਾ ਮਾਰਦੀਆਂ ਪਈਆਂ ਨੇ, ਕਿਤੇ ਮਹਾਰਾਜ ਜੀ ਦੀ ਪਾਲਕੀ ਦੇ ਹੇਠਾਂ ਮੇਰਾ ਮੋਢਾ ਲੱਗ ਜਾਵੇ। ਜਗ੍ਹਾ ਦੇ ਕਰਕੇ ਗੁਰੂ ਨੂੰ ਮਾਣ ਮਿਲਦਾ ਪਿਆ ਹੈ। ਗੁਰੂ ਦਾਤਾ ਜੀ ਕਿਰਪਾ ਕਰਨ ਥੋੜ੍ਹਾ ਜਿਹਾ ਆਪਣੀ ਸੋਚ ਨੂੰ ਬਦਲੀਏ। ਤੇ ਮੈਂ ਇੱਥੇ ਇੱਕ ਇਹ ਵੀ ਬੇਨਤੀ ਕਰਦਾ ਹੁੰਨਾ, ਕਈ ਸਰੀਰ ਇਸ ਤਰ੍ਹਾਂ ਦੇ ਵੀ ਮਿਲਣਗੇ ਜਿਹੜੇ ਸਰੀਰ ਪਿੰਡ ਵਾਲੇ ਗੁਰਦੁਆਰੇ ਵਿੱਚ ਭਾਵੇਂ ਮੱਥਾ ਵੀ ਨਾ ਟੇਕਣ ਜਾਣ, ਪਰ ਕਿਸੇ ਵਿਸ਼ੇਸ਼ ਸਥਾਨ ਦੇ ਉੱਤੇ ਜਾ ਕੇ ਉੱਥੇ ਉਹਨਾਂ ਦੀ ਖੁਆਇਸ਼ ਹੁੰਦੀ ਹੈ ਕਿ ਸਭ ਤੋਂ ਵੱਧ ਸੇਵਾ ਮੈਨੂੰ ਮਿਲ ਜਾਵੇ। ਸਤਿਗੁਰੂ ਜੀ ਕੀ ਸੋਚਦੇ ਹੋਣਗੇ, ਗੁਰੂ ਕਾ ਸਿਧਾਂਤ ਕੀ ਕਹਿ ਰਿਹਾ ਹੈ, ਗੁਰੂ ਕਿਉ ਸਿੱਖੋ, ਇਹ ਸੋਚਣ ਦਾ ਵਿਸ਼ਾ ਹੈ। ਦਾਤਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਉਹ ਕਿਰਪਾ ਕਰਨ, ਉਹ ਪਿਆਰ ਦੇਣ, ਮਨ ਅੰਤਰ ਆਤਮੇ ਦੇ ਵਿੱਚ ਵਿਚਾਰ ਆਵੇ। ਗੁਰੂ ਰਾਮਦਾਸ ਪਿਤਾ ਜੀ ਦੇ ਅੰਮ੍ਰਿਤ ਬੋਲ ਆਪਾਂ ਪੜ੍ਹਦੇ ਹਾਂ ਹਰ ਰੋਜ਼। ਜਦੋਂ ਤੁਸੀਂ ਵੇਖਦੇ ਹੋ ਸਵਾਰਾ ਸਾਹਿਬ ਕੀਤਾ ਜਾਂਦਾ ਨਾ ਮਹਾਰਾਜ ਜੀ ਦਾ, ਸੁਖਾਸਨ ਸਾਹਿਬ ਹੁੰਦੇ ਨੇ ਸਵਾਰਾ ਸਾਹਿਬ, ਮਹਾਰਾਜ ਜੀ ਆਪਣੇ ਸਿੰਘਾਸਨਾਂ ਤੋਂ ਆਪਣੇ ਸੁਖਾਸਨ ਸਥਾਨ ਤੇ ਜਾਂਦੇ ਹਨ ਤੇ ਬਹੁਤ ਜਗ੍ਹਾ ਦੇ ਉੱਤੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਵੱਲੋਂ ਆਸਾ ਰਾਗ ਅੰਦਰ ਉਚਾਰਨ ਕੀਤੇ ਹੋਏ ਸ਼ੰਤ ਦਾ ਉਹ ਸ਼ਬਦ ਪੜ੍ਹਿਆ ਜਾਂਦਾ ਹੈ, ਉਹ ਬੰਦ ਪੜ੍ਹਿਆ ਜਾਂਦਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਤੇ ਇਹਦੀ ਬੜੀ ਵੱਡੀ ਤੁਸੀਂ ਵੇਖੋ, ਜਿੰਨੇ ਸਾਡੇ ਇਤਿਹਾਸਕ ਸਥਾਨ ਨੇ ਉਹਨਾਂ ਅਸਥਾਨਾਂ ਤੇ ਸਤਿਗੁਰਾਂ ਦੇ ਮੁਬਾਰਕ ਚਰਨ ਪਏ, ਸਤਿਗੁਰ ਦੀਆਂ ਰਹਿਮਤਾਂ ਹੋਈਆਂ। ਮੈਂ ਤੇ ਅਕਸਰ ਇੱਕ ਛੋਟੀ ਜਿਹੀ ਬੇਨਤੀ ਕਰਦਾ ਹੁੰਨਾ, ਐ ਸੰਸਾਰ ਦੇ ਲੋਕੋ, ਦੁਨੀਆ ਉੱਤੇ ਬੰਗਲੇ ਬੜੇ ਹੋਣਗੇ, ਬੜੇ ਵੱਡੇ ਵੱਡੇ ਬੰਗਲੇ ਹੋਣਗੇ, ਪਰ ਜਦੋਂ ਤੁਸੀਂ ਵੇਖੋਗੇ ਬੰਗਲਾ ਸਾਹਿਬ ਇੱਕ ਹੀ ਹੈ। ਦਿੱਲੀ ਆਪ ਜੀ ਨਮਸਕਾਰ ਕਰਨ ਜਾਂਦੇ ਹੋ, ਉਹ ਅਸਥਾਨ ਜਿਸ ਜਗ੍ਹਾ ਦੇ ਉੱਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਰਾਜਾ ਜੈ ਸਿੰਘ ਦੇ ਬੰਗਲੇ ਦੇ ਵਿੱਚ ਆਪਣੇ ਮੁਕੱਦਸ ਚਰਨ ਪਾਏ, ਸਤਿਗੁਰ ਨੇ ਟਿਕਾਣਾ ਕੀਤਾ, ਉਹ ਬੰਗਲਾ ਬੰਗਲਾ ਨਹੀਂ ਰਿਹਾ ਬਲਕਿ ਬੰਗਲਾ ਸਾਹਿਬ ਬਣ ਗਿਆ ਹੈ। ਗੁਰਦੁਆਰਾ ਬੰਗਲਾ ਸਾਹਿਬ ਸੁਸ਼ੋਭਿਤ ਹੈ। ਆਪਾਂ ਦਰਸ਼ਨ ਦੀਦਾਰ ਕਰਦੇ ਹਾਂ। ਗੁਰੂ ਦਾਤਾ ਜੀ ਕਿਰਪਾ ਕਰਨ, ਪਿਆਰ ਦੇਣ, ਮਨ ਅੰਤਰ ਆਤਮੇ ਦੇ ਵਿੱਚ ਵਿਚਾਰ ਆਵੇ, ਅਸੀਂ ਸਤਿਗੁਰ ਦੇ ਸਿਧਾਂਤ ਨੂੰ ਸਮਝੀਏ, ਗੁਰੂ ਕੀ ਵਿਚਾਰ ਨੂੰ ਸਮਝੀਏ, ਗੁਰੂ ਕੀ ਬਾਣੀ ਨੂੰ ਸਮਝੀਏ ਤੇ ਮਨ ਅੰਤਰ ਆਤਮੇ ਦੇ ਵਿੱਚ ਪਿਆਰ ਆ ਜਾਵੇਗਾ। ਸੋ ਅੱਜ ਇੱਕ ਸੋਚਣ ਦਾ ਵਿਸ਼ਾ ਹੈ ਕਿ ਅਸੀਂ ਕਿਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਕਿਹੜੀ ਵਿਚਾਰ ਸਾਡੇ ਅੰਦਰ ਦੌੜਦੀ ਹੈ, ਉਸ ਵਿਚਾਰ ਨੂੰ ਆਪਾਂ ਆਪਣੇ ਮਨ ਅੰਤਰ ਆਤਮੇ ਦੇ ਵਿੱਚ ਮਹਿਸੂਸ ਕਰਨਾ ਹੈ।